ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਹਾਂਜੀ, ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਰਨਾ ਨਾ ਭੁੱਲਿਆ ਕਰੋ। ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਹਾਂਜੀ, ਅੱਜ ਕੱਲ੍ਹ ਮਾਪੇ ਬਹੁਤ ਪਰੇਸ਼ਾਨ ਨੇ ਇੱਕ ਗੱਲ ਤੋਂ। ਬੱਚੇ ਮਾਂ-ਬਾਪ ਦਾ ਕਹਿਣਾ ਬਿਲਕੁਲ ਨਹੀਂ ਮੰਨ ਰਹੇ। ਦੂਜੀ ਗੱਲ, ਬੱਚੇ ਆਪਦੀ ਮਰਜ਼ੀ ਦੇ ਨਾਲ ਸ਼ਾਦੀ ਕਰਵਾ ਰਹੇ ਨੇ, ਜਿਹੜੀ ਮਤਲਬ ਗੈਰ ਜਾਤਾਂ ਦੇ ਵਿੱਚ ਕਰਵਾ ਰਹੇ ਨੇ, ਜਿਹਦੇ ਵਿੱਚ ਮਾਂ-ਬਾਪਾਂ ਨੂੰ ਇੰਨੀ ਕੁ ਤੜਫਣਾ ਲੱਗੀ ਹੋਈ ਆ, ਮੈਂ ਕਹਿੰਦੀ ਹਾਂ ਮਾਂ-ਬਾਪ ਦਾ ਜੀਣਾ ਹਰਾਮ ਕੀਤਾ ਔਲਾਦ ਨੇ। ਕਈ ਵਾਰ ਤਾਂ ਇੱਥੇ ਤੱਕ ਆ, ਲੜਕਾ ਵੀ ਭੱਜ ਜਾਂਦਾ ਘਰ ਛੱਡ ਕੇ ਤੇ ਲੜਕੀ ਵੀ ਭੱਜ ਜਾਂਦੀ ਆ ਇੱਕ ਪਰਾਏ ਮੁੰਡੇ ਖਾਤਰ ਆਪਦੇ ਮਾਂ-ਬਾਪ ਛੱਡ ਕੇ। ਇੱਕ ਪਰਾਈ ਕੁੜੀ ਖਾਤਰ ਮੁੰਡੇ ਆਪਦੇ ਮਾਂ-ਬਾਪ, ਭੈਣ, ਘਰ-ਬਾਰ, ਜਾਇਦਾਦ ਛੱਡ ਕੇ ਭੱਜ ਜਾਂਦੇ ਨੇ। ਚਾਹੇ ਬਾਅਦ 'ਚ ਕੋਈ ਮਾਰੇ, ਕੋਈ ਉਹਨਾਂ ਨੂੰ ਛੱਡੇ, ਕੋਈ ਮਤਲਬ ਨਹੀਂ ਹੁੰਦਾ। ਤੁਹਾਨੂੰ ਇਸੇ ਤਕਲੀਫ ਬੰਨੀ ਦੇਖ ਕੇ ਬਹੁਤ ਮੈਸੇਜ ਆਉਂਦੇ ਸੀ ਭੈਣਾਂ ਦੇ, ਬਹੁਤ ਜ਼ਿਆਦਾ, ਵੀ ਸਾਡੇ ਬੱਚੇ ਸਾਡੇ ਕਹਿਣੇ ਤੋਂ ਬਾਹਰ ਹੋ ਗਏ ਨੇ, ਉਹ ਆਪਦੀ ਮਰਜ਼ੀ ਦੀ ਸ਼ਾਦੀ ਕਰਵਾ ਰਹੇ ਨੇ ਜਾਂ ਫਿਰ ਉਹ ਘਰੋਂ ਭੱਜ ਗਏ ਨੇ। ਦੇਖੋ, ਮਾਂ ਬਾਪਾਂ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ। ਇਹਨਾਂ ਨੂੰ ਸਹੀ ਰਸਤੇ ਤੇ ਲਿਆਉਣ ਲਈ, ਬਿਲਕੁਲ ਨਾਰਮਲ ਕਰਨ ਲਈ ਇੱਕ ਛੋਟਾ ਜਿਹਾ ਕੰਮ ਕਰਨਾ, ਕੋਈ ਜ਼ਿਆਦਾ ਵੱਡਾ ਨਹੀਂ ਹੈਗਾ। ਤੁਸੀਂ ਕਿੱਲੋ ਦੁੱਧ ਲੈਣਾ ਜਾਂ ਫਿਰ ਕਿੱਲੋ ਬਣਿਆ ਬਣਾਇਆ ਦਹੀਂ ਲੈ ਲਓ, ਪਰ ਜੇ ਆਪਦੇ ਹੱਥੀਂ ਦਹੀਂ ਲਵਾਓ, 1 ਕਿੱਲੋ ਦੁੱਧ ਨੂੰ ਦਹੀਂ ਬਣਾਉਣਾ ਵਾ, ਕਿੱਲੋ ਦੁੱਧ ਦਾ ਕੋਈ ਜ਼ਿਆਦਾ ਕੰਮ ਨਹੀਂ। ਤੁਸੀਂ ਹੁਣ ਇਹ ਕਿੱਲੋ ਦੁੱਧ ਜਿਹੜਾ ਦਹੀਂ ਆ, ਇੱਕ ਖੁਰਪਾ ਜਾਂ ਕਹੀ ਕੋਲ ਜ਼ਰੂਰ ਲੈ ਕੇ ਜਾਣੀ, ਕੋਈ ਵੀ ਤਿੱਖੀ ਚੀਜ਼ ਜਿਹਦੇ ਨਾਲ ਮਿੱਟੀ ਖੋਦੀ ਜਾਵੇ। ਤੁਸੀਂ ਜਾਣਾ ਕਿੱਥੇ ਆ? ਜਿੱਥੇ ਸੁੰਨੀ ਜਗ੍ਹਾ ਹੋਵੇ, ਕੋਈ ਤੁਹਾਨੂੰ ਦੇਖੇ ਨਾ। ਸੁੰਨੀ ਜਗ੍ਹਾ ਹੁੰਦੀ ਹੈ, ਕਿਤੇ ਨਾ ਕਿਤੇ ਤਾਂ ਮਿਲ ਹੀ ਜਾਂਦੀ ਹੈ ਆਪਾਂ ਨੂੰ, ਦੂਰ ਨੇੜੇ ਮਿਲ ਜਾਂਦੀ ਹੈ, ਹੈ ਕਿ ਨਹੀਂ? ਤੇ ਘਰ ਦਾ ਕੋਈ ਵੀ ਮੈਂਬਰ, ਭਰਾ ਵੀ ਕਰ ਸਕਦਾ, ਭੈਣ ਵੀ ਕਰ ਸਕਦੀ ਹੈ, ਮਾਤਾ ਪਿਤਾ, ਮਾਮਾ ਮਾਮੀ, ਭੂਆ ਫੁੱਫੜ, ਮਾਸੀ ਮਾਸੜ, ਕੋਈ ਵੀ ਰਿਸ਼ਤਾ ਕਰ ਸਕਦਾ ਇਸ ਕੰਮ ਨੂੰ। ਇਹ ਨਹੀਂ ਵੀ ਉਹ ਫਲਾਨਾ ਹੀ ਕਰੂਗਾ, ਢਿਮਕਾ ਹੀ ਕਰੂ, ਨਹੀਂ। ਮਾਂ ਬਾਪ ਤੋਂ ਲੈ ਕੇ ਕੋਈ ਵੀ ਕਰ ਸਕਦਾ। ਕਰਨਾ ਕੀ ਆ ਯਾਰ, ਤੁਸੀਂ ਹੁਣ ਕਿੱਲੋ ਦਹੀਂ ਆ ਤੁਹਾਡੇ ਕੋਲੇ, ਇਹ ਟੋਆ ਪੱਟ ਕੇ ਦਹੀਂ ਸਾਰਾ ਹੀ ਉਸ ਮਿੱਟੀ ਦੇ ਵਿੱਚ ਦੱਬ ਦੇਣਾ ਜਿਹੜਾ ਟੋਆ ਪੱਟਿਆ, ਉੱਤੇ ਮਿੱਟੀ ਪਾ ਦੇਣੀ ਆ। ਜਿਹੜੇ ਤੁਸੀਂ ਚੀਜ਼ ਨਾਲ ਟੋਆ ਪੱਟਿਆ, ਚਾਹੇ ਕਹੀ ਆ, ਚਾਹੇ ਖੁਰਪਾ, ਚਾਹੇ ਕੋਈ ਹੋਰ ਤਿੱਖੀ ਚੀਜ਼ ਆ, ਤੁਸੀਂ ਉਹਨੂੰ ਘਰੇ ਨਹੀਂ ਵਾਪਸ ਲੈ ਕੇ, ਉਹਨੂੰ ਬਾਹਰ ਸੁੱਟ ਆਉਣਾ। ਜਿਹੜਾ ਤੁਹਾਡੇ ਕੋਲੇ ਦਹੀਂ ਵਾਲਾ ਭਾਂਡਾ, ਇਹ ਵੀ ਤੁਸੀਂ ਘਰੇ ਨਹੀਂ ਲੈ ਕੇ ਆਉਣਾ। ਮੈਂ ਤੁਹਾਨੂੰ ਦੱਸਦੀ ਹਾਂ, ਮਿੱਟੀ ਦੇ ਭਾਂਡੇ 'ਚ ਦਹੀਂ ਲਾ ਲਿਓ, ਕੁੱਜੇ 'ਚ।
ਅੱਗੇ ਕੁੱਜਿਆਂ 'ਚ ਲਾਉਂਦੇ ਸੀ, ਨਹੀਂ ਫਿਰ ਪਲਾਸਟਿਕ ਦੇ ਚਲਾ ਲਿਓ। ਮੈਂ ਮੰਨਦੀ ਹਾਂ ਭਾਂਡੇ ਵੀ ਮਹਿੰਗੇ ਨੇ, ਸੁੱਟਣਾ ਵੀ ਔਖਾ ਵਾ, ਹੈ ਕਿ ਨਹੀਂ? ਉਹ ਉੱਥੇ ਬਾਹਰ ਹੀ ਸੁੱਟਿਆ। ਤੁਹਾਡਾ ਬੱਚਾ ਤੁਹਾਡਾ ਆਗਿਆਕਾਰੀ ਬਣ ਜੂ, ਜਿੱਥੇ ਕਹੋਗੇ ਉੱਥੇ ਸ਼ਾਦੀ ਕਰਵਾਓ। ਕਰੋ ਇਹ ਛੋਟਾ ਜਿਹਾ ਕੰਮ। ਮੈਂ ਸਮਝਦੀ ਹਾਂ ਹਰ ਇੱਕ ਮਾਂ ਬਾਪ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ ਇਸ ਗੱਲ ਦੀ, ਜਦੋਂ ਬੱਚੇ ਮਾਂ ਬਾਪ ਦੇ ਕਹਿਣੇ ਤੋਂ ਬਾਹਰ ਵਿਆਹ ਸ਼ਾਦੀ ਕਰਵਾਉਂਦੇ ਨੇ ਜਾਂ ਭੱਜ ਕੇ ਜਾਂਦੇ ਨੇ, ਮਾਂ ਬਾਪ ਦਾ ਕੋਈ ਜਿਉਣਾ ਨਹੀਂ ਰਹਿੰਦਾ ਹੈਗਾ ਉਹਨਾਂ ਮਾਂ ਬਾਪਾਂ ਦਾ। ਜਦੋਂ ਜਿਹਨੂੰ ਕਹਿੰਦੇ ਹੁੰਦੇ ਨੇ, ਕਾਹਨੂੰ ਆਪਾਂ ਕਹਿਣਾ ਚੱਤੜ।